ਦੋ ਕਾਰਾਂ ਦੀ ਆਹਮਣੋ ਸਾਹਮਣੇ ਟੱਕਰ ਦੇ ਵਿੱਚ ਚਾਰ ਲੋਕ ਜ਼ਖਮੀ ਹੋਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅਲਟੋ ਕਾਰ ਤੇ ਸਵਿਫਟ ਕਾਰ ਦੀ ਆਹਮਣੋ ਸਾਹਮਣੇ ਟੱਕਰ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਨੇ। ਜ਼ਖਮੀਆਂ ਦੀ ਪਛਾਣ ਚਾਨਣ ਸਿੰਘ ਲੱਧੂਵਾਲਾ ਧਾੜ ਵਜੋਂ ਹੋਈ ਹੈ, ਜੋ ਕਿ ਆਪਣੀ ਅਲਟੋ ਕਾਰ ਦੇ ਵਿੱਚ ਫੈਮਿਲੀ ਦੇ ਨਾਲ ਬੈਠ ਕੇ ਕੋਟਕਪੂਰਾ ਦੇ ਵਿੱਚ ਦਵਾਈ ਲੈਣ ਦੇ ਲਈ ਗਿਆ ਸੀ। ਜਦ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚੇ ਤਾਂ ਸਾਹਮਣੋਂ ਆ ਰਹੀ ਸਵਿਫਟ ਕਾਰ ਦੇ ਨਾਲ ਟੱਕਰ ਹੋ ਗਈ, ਜਿਸ ਦੇ ਵਿੱਚ ਚਾਨਣ ਸਿੰਘ, ਉਸ ਦੀ ਪਤਨੀ, ਉਸ ਦਾ ਬੇਟਾ ਤੇ ਉਸ ਦੇ ਪਿਤਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਵਿਫਟ ਕਾਰ ਦੇ ਵਿੱਚ ਜਾਣਕਾਰੀ ਦੇ ਅਨੁਸਾਰ ਇੱਕ ਹੀ ਵਿਅਕਤੀ ਮੌਜੂਦ ਸੀ, ਜਿਸ ਦੀ ਕੋਈ ਵੀ ਜਾਣਕਾਰੀ ਹਜੇ ਤੱਕ ਸਾਹਮਣੇ ਨਹੀਂ ਆਈ ਹੈ। ਤਾਂ ਇਹ ਐਕਸੀਡੈਂਟ ਕਿਸ ਤਰ੍ਹਾਂ ਦੇ ਨਾਲ ਹੋਇਆ, ਤਾਂ ਕੀ ਕਹਿ ਰਹੇ ਨੇ ਚਾਨਣ ਸਿੰਘ ਦੇ ਪਰਿਵਾਰਕ ਮੈਂਬਰ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਤੇ ਕਿੱਥੋਂ ਰਹਿਣ ਵਾਲੇ ਹੋ?
ਅਸੀਂ ਪਿੰਡ ਲੱਧੂ ਵਾਲਾ ਤਾੜ ਜੀ।
ਜੋ ਐਕਸੀਡੈਂਟ ਹੋਇਆ ਅੱਜ, ਕੀ ਲੱਗਦਾ ਤੁਹਾਡੇ?
ਇਹ ਮੇਰੇ ਪਿੰਡ ਤੋਂ ਹੀ ਹੈ ਜੀ।
ਤੇ ਕੀ ਇਹ ਕਾਰਨ ਕੀ ਹੈ, ਕਿਉਂ ਹੋਇਆ ਐਕਸੀਡੈਂਟ?
ਇਹ ਜੀ ਕੋਟਕਪੂਰੇ ਤੋਂ ਬੱਚੇ ਦੀ ਦਵਾਈ ਲੈ ਕੇ ਆ ਰਹੇ ਸੀ, ਪਿੰਡ ਲੱਧੂ ਵਾਲੇ ਨੂੰ ਵਾਪਸ ਆ ਰਹੇ ਸੀ ਤੇ ਕੋਟਕਪੂਰਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਇਹਨਾਂ ਦਾ ਐਕਸੀਡੈਂਟ ਹੋਇਆ।
ਕਿੱਥੇ ਹੋਇਆ ਜੀ?
ਇਹ ਜੀ ਕੋਟਕਪੂਰਾ ਰੋਡ ਤੇ ਬਾਈਪਾਸ ਤੇ ਹੀ ਹੋਇਆ ਜੀ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਗੱਡੀ ਦੇ ਵਿੱਚ ਚਾਰ ਜਾਣੇ ਸੀ ਜੀ।
ਕੌਣ ਕੌਣ ਸੀ?
ਇੱਕ ਚਾਨਣ ਸਿੰਘ ਡਰਾਈਵਿੰਗ ਕਰ ਰਿਹਾ ਸੀ ਤੇ ਇਹ ਇਹਨਾਂ ਦਾ ਪਾਪਾ ਹੈਗਾ ਕਸ਼ਮੀਰ ਸਿੰਘ, ਇਹਨਾਂ ਦੀ ਚਾਨਣ ਸਿੰਘ ਦੀ ਮਿਸਿਜ ਹੈ ਤੇ ਇੱਕ ਇਹਨਾਂ ਦਾ ਚਾਨਣ ਸਿੰਘ ਦਾ ਬੇਟਾ ਹੈ। ਚਾਰੋਂ ਜਾਣੇ ਸੀ, ਚਾਰੋਂ ਜਾਣਿਆਂ ਨੂੰ ਤਕਰੀਬਨ ਹੀ ਸੱਟਾਂ ਲੱਗੀਆਂ।
ਕਿੰਨੀਆਂ ਕੁ ਸੱਟਾਂ ਨੇ ਕੋਈ ਗੰਭੀਰ?
ਫਿਲਹਾਲ ਇੱਕ ਤਕਰੀਬਨ ਤਾਂ ਬਹੁਤ ਸਾਰਿਆਂ ਨੂੰ ਹੀ ਹੈਗੀਆਂ, ਕਿਸੇ ਦੇ ਸਿਰ ਤੇ ਸੱਟ ਆ, ਕਿਸੇ ਦੇ ਬਾਂਹ ਤੇ ਸੱਟ ਆ, ਚਾਨਣ ਸਿੰਘ ਦੇ ਲੱਤ ਤੇ ਸੱਟ ਆ।
ਕਾਸ ਤੇ ਆ ਰਹੇ ਸੀ ਇਹ?
ਇਹ ਆਲਟੋ ਕਾਰ ਹੈ ਜੀ ਇਹਨਾਂ ਕੋਲੇ। ਆਹਮੋ ਸਾਹਮਣੇ ਟੱਕਰ ਹੋਈ ਜੀ ਦੋ ਗੱਡੀਆਂ ਦੀ।